ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਪਿੰਡ ਹੈਗਾ ਲੋਹਾ ਖੇੜਾ, ਨੇੜੇ ਆ ਗਿਆ ਧਨੌਲਾ ਮੰਡੀ ਦੇ ਤੇ ਜ਼ਿਲ੍ਹਾ ਹੈਗਾ ਸੱਜਣੋ ਸੰਗਰੂਰ। ਪ੍ਰਦੀਪ ਕੋਲੇ ਪਹੁੰਚੇ ਹੋਏ ਆ, ਦੋ ਝੋਟੀਆਂ ਦਿਖਾਵਾਂਗੇ ਤੇ ਗਿਣਤੀ ਤੋਂ ਬਾਹਰੇ ਤੁਹਾਨੂੰ ਗਾਵਾਂ ਦਿਖਾ ਦਾਂਗੇ, ਸਾਰੇ ਬ੍ਰਾਂਡ ਹੀ ਦਿਖਾ ਦਾਂਗੇ ਗਾਵਾਂ 'ਚ ਵੀ ਅੱਜ। ਤੇ ਬਾਕੀ ਗੱਲਬਾਤ ਕਰਾਵਾਂਗੇ ਬਾਈ ਨਾਲ, ਕੱਲੀ ਕੱਲੀ ਖੋਲ ਕੇ ਤੋਰ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਵਾਲਾ ਵੀ ਤੁਹਾਡਾ ਮੈਂ ਕੰਮ ਅੱਜ ਮੁਕਾਈ ਦਊਂਗਾ, ਵੀਡੀਓ 'ਚ ਹੀ ਕਰ ਦਾਂਗੇ ਪ੍ਰਦੀਪ।
ਆਪਾਂ ਵੀਡੀਓ 'ਚ ਕਰ ਦਿੰਦੇ ਪਹਿਲਾਂ ਵੀ ਬਾਈ।
ਹੋਰ ਕਿਵੇਂ ਆ?
ਬਹੁਤ ਵਧੀਆ ਵੀਰੇ।
ਪਹਿਲਾਂ ਇਹਦੀ ਫੇਸ ਕੁਆਲਿਟੀ ਤੇ ਮਾਰਦੇ, ਸਾਡਾ ਫੇਸ ਤਾਂ ਚਾਹੇ ਨਾ ਹੀ ਦਿਖਾਈ ਤਾਂ ਵੀ ਕੰਮ ਚੱਲ ਜੂ, ਇਹਦੇ ਫੇਸ ਤੇ ਮਾਰਦੇ। ਸੂਆ ਕਿਹੜਾ ਪ੍ਰਦੀਪ ਇਹਦਾ?
ਸੂਆ ਬਾਈ ਹੈਗਾ ਇਹਦਾ ਦੂਸਰਾ, ਪਰ ਕੁਆਲਿਟੀ ਇਹਨਾਂ ਦੀ ਇਦਾਂ ਦੀ ਆ ਵੀ ਲੱਗਦੀ ਪਲੂਣਾ ਵਰਗੀ ਆ ਵਿਚਾਰੀ।
ਸੂਆ ਦੂਜਾ ਪਰ ਲੱਗਦੀ ਪਹਿਲਣਾ ਵਰਗੀ ਆ। ਸਿੰਗ ਦੀ ਕੁਆਲਿਟੀ ਦੱਸੂਗੀ, ਬਾਡੀ ਦੀ ਕੁਆਲਿਟੀ ਦੱਸੂਗੀ ਤੇ ਆਰਡਰ ਦਾ ਸਾਈਜ਼ ਤੇ ਥਣ ਦਾ ਸਾਈਜ਼ ਦੱਸੂਗਾ। ਇਹਦੀ ਵੀ ਗੱਲਬਾਤ ਕੀ ਆ।
ਦੁੱਧ ਵੀ ਬਾਈ ਬਹੁਤ ਸੋਹਣਾ ਦਿੱਤਾ ਕੱਟੀ ਨੇ, 16 ਕਿਲੋ ਦੁੱਧ ਪਹਿਲਾਂ ਨੇ ਦਿੱਤਾ ਹੋਇਆ।
ਦੰਦਾਂ 'ਚ ਕਿਵੇਂ ਹੋਊਗੀ?
ਦੰਦਾਂ ਦੀ ਛਿੱਗੀ ਆ ਬਾਈ।
6 ਦੰਦ।
ਹਾਂ,
ਤੋਰੀ ਬਾਈ ਐ ਨੂੰ ਲੰਬੀ ਜੀ।
ਭਲਾਈਆਂ ਪਾਉਣ ਲੱਗ ਗਈ, ਮੰਨ ਲਾ ਵੀ 5-4 ਦਿਨਾਂ 'ਚ ਹੀ ਤਿਆਰ ਹੋ ਜੂਗੀ।
5-4 ਦਿਨਾਂ ਦੀ ਕੱਚੀ ਆ ਹਲੇ, ਆ ਦਿਨ ਕੱਢਦੀ ਆ 4 ਤੋਂ 5। ਗਾਂ ਵਾਲੇ ਬੰਨੇ ਆਰਡਰ ਚੰਗਾ ਬਣਾ ਲਿਆ ਤੇ ਹੁਣ ਜ਼ੋਰ ਮਾਰੂ ਪਿਛਲੇ ਪਾਸੇ ਨੂੰ ਹਨਾ।
ਹਾਂ, ਨਹੀਂ ਸਾਰੇ ਪਾਸੋਂ ਇੱਕ ਨੰਬਰ ਆ, ਜੈਡ ਬਲੈਕ ਆ ਪੂਰੀ।
ਤੇ ਆ ਗਈ ਜੈਡ ਬਲੈਕ ਦੇ ਵਿੱਚ ਤੇ ਬਾਡੀ ਬੂਡੀ ਆ ਗਈ ਫੁੱਲ ਚੜਾਈ ਵਾਲੀ, ਜਾਨ ਵਾਲੀ ਝੋਟੀ ਆ ਗਈ ਜਿਹਨੂੰ ਆਪਾਂ ਕਹਿ ਸਕਦੇ ਆ।
16-17 ਕਿਲੋ ਦੁੱਧ ਦੇ ਦੂਗੀ ਬਾਈ।
ਇੱਕ ਹਾਂਜੀ, ਇੱਕ ਤਾਂ ਹੁੰਦੀ ਆ ਮੋਟੀ ਉੱਤੋਂ, ਇੱਕ ਹੁੰਦੀ ਆ ਫੁੱਲ ਫਿੱਟ ਫਿੱਟ, ਉਹ ਗੱਲਬਾਤ ਹੈ, ਮੋਟੀ ਨਹੀਂ ਹੈਗੀ ਜਿਆਦੇ, ਫੁੱਲ ਫਿੱਟ ਫਿੱਟ ਝੋਟੀ ਆ ਗਈ।
ਬਾਕੀ ਮੇਨ ਗੱਲ ਸੇਵਾ ਤੇ ਹੈ ਨਾ।
ਦੁੱਧ ਬਾਈ ਨੇ ਜਿਵੇਂ ਦੱਸਿਆ ਵੀ 16-17 ਕਿਲੋ ਪਾ ਦੂ। ਪੈਸੇ ਕਿੰਨੇ ਲੈ ਲਾਂਗੇ ਵੀ?
ਰੇਟ ਬਾਈ ਇਹਦਾ 1,55,000 ਰੁਪਏ ਦੀ ਕੱਟੀ ਦੇ ਦੇ ਆ। ਗਾੜੀ ਗੂੜੀ ਦੀ ਬਹੁਤ ਸਾਫ ਸੁਥਰੀ ਕੱਟੀ ਆ।
ਆਈ ਆਈ ਗਾਰੀ ਐ ਦੀ ਲਾਈ।
ਰੇਟ ਤਾਂ ਬਾਈ ਜਾਨਵਰ ਦੀ ਮੰਗਿਆ ਜਾਣਾ ਹਨਾ।
ਠੀਕ ਆ ਗੱਲ ਆ।
ਹਾਂ,
ਇੱਥੋਂ ਗਾੜੀ ਪਛਾੜੀ ਕਰਾ ਦੇ ਚੈੱਕ ਇਹਦੀ, ਥਣ ਦਾ ਸਾਈਜ਼ ਕਰਾ ਦੇ ਚੈੱਕ ਤੇ ਹਾਂ ਥਣਾ ਤੇ ਵੀ ਥੋੜੀ ਬਹੁਤੀ ਭਲ ਲੱਗ ਗਈ ਕਰਨ ਨਾ।
ਬਾਕੀ ਕੋਲੇ ਆ ਜੇ ਹਨਾ ਗੁਰੀ, ਇਹੋ ਜੀ ਕੱਟੀ ਦੇਖਣ ਬੰਦਾ ਆ ਲੱਗ ਗਈ ਬਾਈ, ਥੋੜੇ ਦਿਨਾਂ 'ਚ ਤਿਆਰ ਹੋ ਜੂ। ਉੱਪਰੋਂ ਚੌੜੀ ਚੂੜੀ ਬਹੁਤ ਆ, ਬੋਡੀ weight ਦੇਖ ਕੱਟੀ ਦਾ ਕਿੰਨਾ, ਅੱਡਰ ਵੀ ਦੇਖ,
ਬਾਡੀ ਵੀ ਫੁੱਲ ਚੜਾਈ ਵਾਲੀ ਆ ਗਈ ਹਰੇਕ ਪੱਖ ਤੋਂ। ਮੇਰਾ ਕਹਿਣ ਦਾ ਭਾਵ 5 ਸਟਾਰ ਆ ਗਈ, ਮਿਲਕ ਵਾਲੀ ਵੀ ਆ, ਬਿਊਟੀ ਵਾਲੀ ਵੀ ਆ। ਤੇ ਇੱਥੋਂ ਗੈਰੀ ਇਹਦੀ ਆਰਡਰ ਕੁਆਲਿਟੀ ਇੱਥੋਂ ਕਰਾ ਦੇ ਚੈੱਕ, ਜਦੋਂ ਐ ਨੂੰ ਜਾਊਗੀ ਨਾ ਇੱਥੋਂ ਆਰਡਰ ਪੂਰਾ ਨਜ਼ਰ ਆ ਜਾਊਗਾ।
ਅੱਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਬਾਈ ਕੱਟੀ।
ਇਹਦਾ ਮੁੱਲ ਹੈਗਾ 1,55,000, ਮਾਨਤਾਨ ਉਹਦੇ ਚ ਹੋ ਜਾਊਗਾ। ਐਂ ਘੁਮਾ ਦੇ ਕੈਮਰਾ, ਇਹਦੇ ਫੇਸ ਤੇ ਮਾਰ ਦੇ ਪਹਿਲਾਂ ਇੱਥੋਂ। ਇਹਦਾ ਸੂਆ ਕਿਹੜਾ ਬਾਈ?
ਇਹਦਾ ਕੱਟੀ ਦਾ ਵੀ ਬਾਈ ਸੂਆ ਦੂਜਾ, ਪਰ ਉਮਰ ਦੀਆਂ ਬਾਈ ਛੋਟੀਆਂ ਨੇ, ਲੱਗਦੀ ਦੇਖ ਇਹ ਵੀ ਪਹਿਲਣਾ ਵਰਗੀ ਆ।
ਠੀਕ ਆ ਜੀ,
ਦੁੱਧ ਇਹਨੇ ਵੀ ਕੱਟੀ ਨੇ 13 ਕਿਲੋ ਦਿੱਤਾ ਪਲੂਣ ਨੇ।
ਪਹਿਲਣ ਨੇ।
ਹਾਂ, 15 14-15 ਕਿਲੋ ਕੱਟੀ ਦੁੱਧ ਦੇ ਦੂ। ਬਾਕੀ ਤੈਨੂੰ ਪਤਾ ਬਾਈ ਆਪਣਾ ਮਾਲ ਸਾਰਾ ਟੋਟਲ ਹਰਿਆਣੇ ਦਾ ਹੁੰਦਾ ਨਾ।
ਠੀਕ ਆ ਗੱਲ।
ਇਹਨੇ ਹੁਣ ਛਾਤੀਆਂ ਛੂਤੀਆਂ ਵੇਖ ਅੱਗੋਂ ਕਿੰਨੀਆਂ ਪਤਲੀਆਂ ਕਿੰਨੀਆਂ ਨੇ ਕੱਟੀਆਂ।
ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਕੱਟੀ 'ਚ ਵਜਨ ਇਹ 'ਚ ਵੀ ਫੁੱਲ ਆ, ਜਾਤ ਕੁਆਲਿਟੀ, ਵਜਨ, ਬਾਡੀ weight, ਸਿੰਗਾਂ ਦੀ ਕੁਆਲਿਟੀ, ਆਰਡਰ ਦੀ ਕੁਆਲਿਟੀ ਤੇ ਥਣ ਦੇ ਸਾਈਜ਼ ਤੋਂ ਲਾ ਕੇ ਫੁੱਲ ਮਿਲੂਗੀ, ਹਰੇਕ ਪੱਖ 'ਚ ਹੀ 5 ਸਟਾਰ ਮਿਲੂਗੀ ਕੱਟੀ। ਇਹਨੇ ਪਾਇਆ 13 ਪਹਿਲਣ ਨੇ।
ਹਾਂ, 14-15 ਕਿਲੋ ਦੁੱਧ ਦੇ। ਬਾਕੀ HF ਵਰਗੇ ਹਵਾਨੇ ਦੀਆਂ ਕੱਟੀਆਂ ਨੇ ਬਾਈ ਇਹ।
ਠੀਕ ਹੈ ਗੱਲ,
ਕੁਆਲਿਟੀ ਤਾਂ ਦੇਖੋ ਆਪਣੇ ਹਰ ਇੱਕ ਵੀਰ ਨੂੰ ਸਾਹਮਣੇ ਦਿੰਦੀ ਹੁੰਦੀ ਆ ਨਾ।
ਠੀਕ ਆ, ਠੀਕ ਆ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਬਾਈ ਜਿਹੜਾ ਵਾਜਬ ਰੇਟ ਆ ਅੱਜ ਵਾਲਾ 1,40,000 ਦੀ ਕੱਟੀ ਦੇ ਦਾਂਗੇ।
ਇਹ ਦੇ ਦਾਂਗੇ 1,40,000 ਦੀ। ਤੇ ਇਧਰੋਂ ਗੈਰੀ ਬਾਡੀ ਦੀ ਚੜਾਈ ਦਿਖਾ ਦੂ ਉੱਤੋਂ ਇੱਥੋਂ। ਇਹ ਮਿਲੂ 140 ਦੀ। ਜੇ ਕਿਸੇ ਸੱਜਣ ਨੇ ਜੋੜਾ ਲਿਜਾਣਾ ਤਾਂ ਉਹ ਹਿਸਾਬ ਨਾਲ ਹੋ ਜੂ ਕੰਸੈਸ਼ਨ ਉਹਦੇ ਚ।
ਸਿਰਾ ਚੀਜ਼ਾਂ ਨੇ ਬਾਈ, ਬਾਕੀ ਮੇਨ ਆ ਕੇ ਆਪਦੀ ਕੋਲੇ ਤਸੱਲੀ ਕਰ ਲਓ। ਕਿਤੋਂ ਵੀ ਬਾਈ ਅਗਲਾ ਪਸ਼ੂ ਖਰੀਦਦਾ, ਆਪਾਂ ਤਾਂ ਕਹਿੰਦਾ ਤਸੱਲੀ ਕਰਕੇ ਖਰੀਦੋ, ਮਗਰੋਂ ਕਿਸੇ ਨੂੰ ਲਾਂਭਾ ਦੇਣ ਦਾ ਕੋਈ ਫਾਇਦਾ ਨਹੀਂ ਹੁੰਦਾ ਨਾ।
ਠੀਕ ਆ ਗੱਲ। ਤੇ ਹੁਣ ਪਛਾਣ ਨੂੰ ਐਂ ਘੁਮਾ ਦੇ ਗੇਮ, ਇੱਥੋਂ ਬੜੀ ਸੈੱਟ ਖੜੀ ਆ। ਇਹ ਕਿਹੜੀ ਨਸਲ ਚ ਆ ਗਈ ਪ੍ਰਦੀਪ?
ਇਹ ਚਾਰ ਦੰਦ ਵੱਛੀ ਹੈ ਬਾਈ, ਐਰ ਸ਼ਹਿਰ ਚ ਆ ਗਈ।
ਐਰ ਸ਼ਹਿਰ ਨਸਲ ਦੇ ਵਿੱਚ ਆ ਗਈ ਇਹ।
ਹਾਂ,
ਤੇ ਇਹਦੀ ਆਰਡਰ ਕੁਆਲਿਟੀ, ਆਰਡਰ ਫਿਕਸ ਰੱਖੂ ਜਮੀ ਹਨਾ।
ਬਾਣਾ ਬਾਈ ਮੈਂ ਕਿਹਾ ਉਨੇ ਹੀ ਅੱਗੇ ਬਣਾਉਣਾ, ਉਨੇ ਹੀ ਪਿੱਛੇ ਆਊਗਾ, ਪਿੱਛੇ ਅੱਗੇ ਦਾ।
ਠੀਕ ਹੈ। ਤੇ ਥਣ ਦਾ ਸਾਈਜ਼ ਵੀ ਤਕਰੀਬਨ ਚਾਰੇ ਥਣਾਂ ਦਾ ਇੱਕੋ ਨਾਲ ਦਾ ਹੀ ਆ ਗਿਆ ਆ, ਜਿਵੇਂ ਆਪਾਂ ਮੂਰਤ ਬਣਾਉਣੇ ਹੁੰਦੇ ਆ ਘੜ ਕੇ, ਉਵੇਂ ਬਣੀ ਹੋਈ ਆ ਇਹ।
ਬਿਲਕੁਲ ਬਾਈ ਬਿਲਕੁਲ, ਬਹੁਤ ਸੋਹਣਾ ਬੱਚਾ ਬਾਈ, ਅੰਦਰ ਹੀ ਕੱਢ ਲਓ।
ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ। ਐ ਨੂੰ ਲੈ ਚੱਲ, ਬਾਹਰਲੇ ਬੰਨੇ ਨਾਲ ਜਾਈ, ਪਰੇਸ਼ਾਨ ਨਾ ਕਰੀ।
ਚੱਲ ਬੇਟੇ ਚੱਲ,
ਐ ਨੂੰ ਤੋੜ ਦੇ, ਜਦੋਂ ਚਾਨਣ ਚ ਜਾਊਗੀ ਬਾਡੀ ਦੀ ਕੁਆਲਿਟੀ ਤੇ ਹਰੇਕ ਪੱਖ ਤੋਂ ਸ਼ੌਕੀਨ ਵੀ ਫੁੱਲ ਆ ਗਈ, ਬਿਊਟੀ ਵਾਲੀ ਵੀ ਆ ਤੇ ਮਿਲਕ ਵਾਲੀ ਵੀ ਆ, ਕਿਉਂਕਿ ਜਿਹੜੇ ਇਹ ਐਰ ਸ਼ਹਿਰ ਕੰਪਨੀ ਆ ਗਈ, ਇਹਨਾਂ ਦੀ ਥੋੜ੍ਹਾ ਘੱਟ ਮਿਲਦੀ ਆ ਨਾ ਪ੍ਰਦੀਪ।
ਵਧੀਆ ਬੋਡੀ weight ਦੀ ਗਾ, ਫੁੱਲ ਬਾਈ ਫੁੱਲ। ਹਾਂ, ਘੱਟ ਮਿਲਦੇ ਬਾਈ ਥੋੜੀ।
ਇਹਨਾਂ ਦੇ ਸੀਮਨ ਕਹਿੰਦੇ ਬਾਹਰੋਂ ਥੋੜੀ ਗਿਣਤੀ 'ਚ ਹੀ ਆਏ ਤੇ ਉਦੋਂ ਬਾਅਦ ਬੰਦ ਹੋ ਗਏ ਤੇ ਆਉਣੇ ਐਰ ਸ਼ਹਿਰ ਦੇ। ਇਹਦਾ ਰੇਟ ਕੀ ਰਹੂਗਾ ਪ੍ਰਦੀਪ?
ਇਹਦਾ ਰੇਟ ਬਾਈ ਦੇਣ ਲੈਣ 75,000 ਰੁਪਏ।
ਕਿੰਨਾ ਕੁ ਦੁੱਧ ਪਾ ਦੂ ਤੇਰੇ ਤਜਰਬੇ ਨਾਲ?
ਦੁੱਧ ਬਾਈ ਇਹਨੇ 16 ਤੋਂ 17 ਕਿਲੋ ਪਹਿਲਾਂ ਦਾ ਦਿੱਤਾ ਹੋਇਆ।
ਠੀਕ ਆ ਗੱਲ, ਪਾ ਦੂ 20 ਡੇਢ ਗੇੜਾ।
ਹਾਂ, ਦੇਣਾ ਚਾਹੀਦਾ ਬਾਈ, ਬਾਕੀ ਮੇਨ ਗੱਲ ਸੇਵਾ ਤੇ ਹੁੰਦੀ ਹੈ ਯਾਰ ਹਨਾ, ਵੀ ਆਪਣੀ ਕੋਈ ਵੀ ਵੀਰ ਆਪਾਂ ਤਾਂ ਕਹਿੰਦਾ ਯਾਰ ਦੇਖ ਕਿਸੇ ਵੀ ਵਪਾਰੀ ਭਰਾ ਤੋਂ ਖਰੀਦਦਾ ਵੀ ਆਪਦੀ ਤਸੱਲੀ ਨਾਲ ਮੰਨ ਕੇ ਲੈ ਲਓ ਯਾਰ।
ਹਾਂਜੀ ਹਾਂਜੀ, ਠੀਕ ਆ ਗੱਲ। ਹਾਂਜੀ ਹਾਂਜੀ।
20 ਕਿਲੋ ਦੁੱਧ ਇਹ ਨਾਰਮਲ ਦੇ ਦੂਗੀ,
ਤੇ ਬਾਕੀ ਗੱਲ ਤੁਹਾਨੂੰ ਇੱਕ ਹੋਰ ਦੱਸਦਾ ਨਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਅੱਗੋਂ ਕਿਸਾਨ ਦੱਸ ਕੇ ਭੇਜਦਾ।
ਅੱਗੋਂ ਮਿਲੀ ਹੁੰਦੀ ਆ ਬਾਈ। ਬਾਕੀ ਬਣੂ ਬਾਈ ਪੂਰੀ ਫਿਕਸ।
ਇਹ ਬਣੂਗੀ 75 ਦੀ। ਤੇ ਹੁਣ ਮਾਰ ਦੇ ਗੈਰੀ ਆ ਬੱਚੀ ਤੇ, ਇਹ ਆ ਗਈ ਜਰਸੀ ਚ।
ਇਹ ਵੀ ਚੌੜੇ ਹਵਾਨੇ ਦੀ ਆ ਬਾਈ ਪੂਰੀ।
ਇਹ ਕਿੰਨੇ ਕੁ ਦਿਨ ਕੱਢਦੀ ਆ ਸੂਆ ਫਿਰ?
ਇਹ ਵੀ ਹਫਤਾ ਲੈ ਜੂਗੀ ਬਾਈ ਤੇ ਦੂਜਾ ਸੂਆ, ਪਰ ਲੋਕਲੀ ਲਈ ਆ ਬਾਈ, ਇਹ ਕਿਸੇ ਫਾਰਮ ਫੂਰਮ ਚੋਂ ਨਹੀਂ ਪਰਚੇਜ ਕੀਤੀ ਹੋਈ ਵੀ ਕਈ ਵਾਰ ਬਾਈ ਆਪਾਂ ਕਹਿੰਦੇ ਫਾਰਮ ਚੋਂ।
ਠੀਕ ਆ ਗੱਲ।
ਤੇ ਥਣ ਥੁਣੇ ਦਾ ਵੀ ਬੜਾ ਸੋਹਣਾ ਗਾ ਬੱਚੀ ਦਾ।
ਹਾਂਜੀ ਹਾਂਜੀ।
ਤੇ ਇਹ ਬੱਚੀ ਬਾਈ ਆਪਾਂ 65,000 ਰੁਪਏ ਦੀ ਦੇ ਦਾਂਗੇ।
ਤੇ ਆ ਗਈ ਬਾਡੀ ਵਾਲੀ,
ਪੂਰੀ ਬੋਡੀ ਸਟਰਕਚਰ, ਬਰੀਡ ਚ ਵੀ ਆਈ ਹੈ, ਇਹ ਨਹੀਂ ਹੈਗਾ ਵੀ ਕ੍ਰਾਸ ਬਰੀਡ।
ਬਰੀਡ ਚ ਵੀ ਫੁੱਲ ਆ, ਜਰਸੀ ਚ ਆ ਗਈ। ਇੱਕ ਨੰਬਰ ਤੇ ਐਰ ਸ਼ਹਿਰ ਦਿਖਾਤੀ, ਦੋ ਤੇ ਦਿਖਾਤੀ ਜਰਸੀ,
ਅਗਾੜੀ ਗੁੜੀ ਵੀ ਬਹੁਤ ਵਧੀਆ ਬਾਈ, ਮੁੱਠੀ ਦੀ ਥਣ ਲੱਗਾ ਹੋਇਆ ਜਿਵੇਂ ਆਪਣਾ ਘੜ ਕੇ ਲਾਇਆ ਹੁੰਦਾ।
ਤੇ ਦੋਨੇ ਨਸਲਾਂ ਇਹ ਮਿਲਦੀਆਂ, ਮਤਲਬ ਕਿ ਬਹੁਤ ਘੱਟ ਮਿਲਦੀਆਂ ਨੇ।
ਬਹੁਤ ਵਧੀਆ ਵੀਰੇ, ਬਹੁਤ ਵਧੀਆ। ਜਿਹਨੇ ਘਰੇ ਚੋਣ ਨੂੰ ਲੈਣਾ ਜੋੜਾ ਮੰਨ ਕੇ ਪੂਰਾ ਵਧੀਆ ਭਾਅ ਬਣਦਾ ਜੋੜੇ ਦਾ ਹਨਾ।
ਇਹ 65 ਦੀ, ਉਹ 75 ਦੀ।
ਹਾਂ ਦੇਖ, ਬਾਕੀ ਜੇ ਕੋਈ ਪਹੁੰਚ ਕਿਸੇ ਨੇ ਕਰਾਉਣੀ ਵੀਰੇ ਤਾਂ ਪਹੁੰਚ ਵੀ ਕਰਦੇ ਆ, 100 ਕਿਲੋਮੀਟਰ ਤੱਕ ਜੋੜੇ ਦੀ ਕਰਦੇ।
ਜਾਣ ਆਉਣ 200 ਹੋ ਜੂ।
ਹਾਂ,
ਆ ਜਾਣ ਆਉਣ 200 ਕਿਲੋਮੀਟਰ ਤੱਕ ਜੋੜੇ ਦੀ ਜਿਹੜੇ ਰੇਟ 'ਚ ਸੌਦਾ ਬਣ ਗਿਆ, ਇਹਦੇ 'ਚ ਪਹੁੰਚ ਬਾਈ ਕਹਿੰਦਾ ਕਰ ਦਾਂਗੇ। ਆ ਇਹਨੂੰ ਤੋੜ ਦੇ, ਇਹਨੂੰ ਤੋੜ ਦੇ ਖੋਲ ਕੇ।
ਤੋਰ
ਇਹਦੀ ਕੁਆਲਿਟੀ, ਆਰਡਰ ਕੁਆਲਿਟੀ ਬਾਹਰ ਵਾਲੀਆਂ ਗਾਵਾਂ ਨਾਲ ਦੀ ਆ, ਜਿਵੇਂ ਬਾਹਰ ਵਾਲੀਆਂ ਹੁੰਦੀਆਂ।
ਬਹੁਤ ਚੌੜੀ ਆ ਬਈ,
ਤੇ ਜਾਨ ਵੀ ਫੁੱਲ ਆ ਤੇ ਮੱਝਾਂ ਨਾਲ ਦੀ ਬਾਡੀ ਆ ਗਈ ਇਹਦੀ।
ਬਹੁਤ ਚੌੜੇ ਬੋਡੀ ਸਟਰਕਚਰ ਦੀ ਆ ਪੂਰੇ ਦੀ।
ਆ ਇਹਦੀ ਬਾਡੀ ਆ ਗਈ ਸੱਜਣੋਂ ਮੱਝਾਂ ਨਾਲ ਦੀ। ਇਹਨੂੰ ਤੋੜ ਦੇ, ਇਹਨੂੰ ਆ ਤੋੜ ਦੇ, ਤੋੜ ਦੇ, ਬਾਹਰੇ ਬੋਚ ਕੇ ਕੱਢ ਲੈ, ਲੰਬੀ ਜਿਹੀ ਤੋੜ ਕੇ ਦਿਖਾ ਦੇ।
ਬਾਹਰ ਕੱਢ ਲੈ, ਬੋਝ ਕਿਤੇ ਨਹੀਂ ਦਿਖਾ ਦੇ।
ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਸੂ ਬਾਈ, 25 ਕਿਲੋ ਦੁੱਧ ਦਾ ਜਮੈਨ ਦਿੱਤਾ ਹੋਇਆ।
ਠੀਕ ਹੈ ਗੱਲ। ਇਹਦਾ ਆਰਡਰ ਗਵਾਹੀ ਇਹਦੀ ਬਾਡੀ ਭਰਦੀ ਵੀ ਆ।
ਵਧੀਆ ਵੀ ਕਹਿੰਦੀ ਵੀ ਆ, ਦੇਖ ਜਿਹੜੀ ਚੀਜ਼ ਉੱਥੇ ਗੱਲ ਆ ਜਾਂਦੀ ਆ ਬਾਈ ਹਨਾ, ਵੀ ਆਪਾਂ ਵੀ ਦੇਣ ਵਾਲਾ ਜਾਨਵਰ ਉਨਾ ਹੀ ਦੁੱਧ ਦੇਊਗਾ ਹਨਾ, ਆਪਣੇ ਕਹਿਣ ਨਾਲ ਨਹੀਂ ਜਾਨਵਰ ਦੁੱਧ ਦਿੰਦਾ।
ਹਾਂਜੀ, ਠੀਕ ਹੈ ਗੱਲ। ਹਾਂ, ਤੇ ਬਾਕੀ ਜਿਹੜੇ ਸੱਜਣ ਨੇ ਲੈਣਾ ਹੁੰਦਾ ਬਾਈ, ਉਹਨੇ ਲੈਣਾ ਹੁੰਦਾ ਆਪਦੀ ਸਮਝ ਨਾਲ, ਆਪਦੀ ਜੱਜਮੈਂਟ ਨਾਲ ਵੀ ਇਹਦੇ ਚ ਕਿੰਨੀ ਕੁ ਬਰੀਡ ਆ, ਕਿੰਨੀ ਕੁ ਕੁਆਲਿਟੀ ਆ।
ਸਮਝ ਨਾਲ ਸੋਚ ਕੇ ਬਾਈ ਪੈਸੇ ਲਾਉਣੇ ਆ।
ਤੇ ਬਾਕੀ ਜਿਹੜੀ ਚੀਜ਼ ਦੀ ਕੁਆਲਿਟੀ ਹੁੰਦੀ ਆ, ਉਹ ਮੂੰਹੋਂ ਆਪੇ ਬੋਲ ਪਾਉਂਦੀ, ਉਹਦੀ ਜ਼ਿਆਦਾ ਤਾਰੀਫ ਕਰਨ ਦੀ ਲੋੜ ਨਹੀਂ ਪੈਂਦੀ।
ਆਪਣੇ ਕਹਿਣ ਦੀ ਲੋੜ ਨਹੀਂ ਬਾਈ, ਹੁਣ ਇਹਨੂੰ ਅਗਲਾ ਕਿਹੜਾ ਕੰਪੇਅਰ ਕਰੂਗਾ ਵੀ ਜੇ ਆਪਾਂ ਕਹੀਏ ਅਗਲੇ ਨੂੰ ਵੀ ਇਹ ਤਾਂ ਦਿੰਦੀ ਨਹੀਂ, ਇਹ ਦੇਊਗੀ
ਇਹਦੀ ਬਾਡੀ ਵੀ ਫੁੱਲ ਆ ਗਈ,
ਵੀ 24-25 ਕਿਲੋ ਦੁੱਧ ਹੈ ਨਾਰਮਲ ਦੇਊਗੀ, ਕਹਿਣ ਦੀ ਲੋੜ ਨਹੀਂ।
ਆਰਡਰ ਦਾ ਸਾਈਜ਼ ਵੀ ਚੰਗਾ ਤੇ ਜਾਨ ਵਾਲੀ ਆ। ਇਧਰਲੇ ਬੰਨਿਓ ਗਹਿਰੀ ਇਹਦੀ ਲੰਬਾਈ ਦਿਖਾ ਦੀ, ਲੰਬੀ ਕਿੰਨੀ ਆ ਇਧਰਲੇ ਪਾਸਿਓਂ, ਲੰਬਾਈ ਵਾਲੀ ਆ, ਪੇਟ ਵਾਲੀ ਗਾਂ ਆ ਗਈ, ਲੰਬੀ ਫੁੱਲ ਆ, ਜਾਨ ਫੁੱਲ ਆ।
ਇੱਥੋਂ ਦੇਖ ਬਾਈ, ਕਿੱਥੋਂ ਸਟਾਰਟ ਹੋ ਕੇ ਇੱਥੋਂ ਦੇਖ ਪਿੱਛੋਂ, ਜਿੱਦਣ ਤਿਆਰੀ ਹੋਈ ਕਰਮ ਵਾਲੀ ਦੀ ਦੇਖ
ਤੇ ਉਧਰ ਆਰਡਰ ਤੇ ਮਾਰਦੀ ਪਿਛਲੇ ਬੰਨੇ। ਇਹ ਤੁਰੂਗੀ ਉਹਦੇ ਪਹਿਲਵਾਨਾਂ ਨੂੰ ਫਸ ਫਸ ਕੇ।
ਕੁਆਲਿਟੀ ਦੇਖੀ। ਇੱਕ ਮਿੰਟ, ਅੱਡਰ ਵੀ ਉੱਚਾ ਤੇ ਆਹ ਚੀਜ਼ ਵੀ ਦੇਖ।
ਇੱਕ ਇਹਦਾ ਲੈਗ ਸਕੋਰ ਵੀ ਬੜਾ ਮਜ਼ਬੂਤ ਆ ਹਨਾ।
ਹਾਂ ਬਹੁਤ ਮਜ਼ਬੂਤ ਆ ਬਾਈ।
ਤੇ ਇੱਕ ਗੱਲ ਦੱਸਦਾ ਨਾ, ਜਿਹੜੀ ਪੂੰਛ ਆ ਉਹ ਵੀ ਜ਼ਿਆਦਾ ਲੰਬੀ ਨਹੀਂ ਹੈਗੀ, ਜਿਵੇਂ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ, ਇਹ ਸਿਸਟਮ ਹੀ ਬਣ ਜੂਗਾ ਇਹਦਾ ਜਿੱਦੇ ਨੇ ਜਾ ਕੇ ਤਿਆਰ ਹੋਣਾ। ਪੈਸੇ ਇਹਦੇ ਕਿੰਨੇ ਕੁ ਲੈ ਲਾਂਗੇ ਪ੍ਰਦੀਪ?
ਇਹ ਲੱਖ ਰੁਪਏ ਦੀ ਵੱਛੀ ਦੇ ਦਾਂਗੇ ਬਾਈ ਅੱਜ।
ਪੂਰੇ 1 ਲੱਖ ਦੀ।
ਹਾਂ ਮੁੱਲ ਕਰਾਉਣਾ ਚਾਹੇ ਇੱਕ 10 ਕਰਾ ਲਓ ਚਾਹੇ 5 ਕਰਾ ਲਓ।
ਠੀਕ ਹੈ ਜੀ, ਇਹ ਮਿਲੂਗੀ ਪੂਰੇ 1 ਲੱਖ ਦੀ। ਤੇ ਹੁਣ ਲਿਆ ਇੱਧਰਲੇ ਬੰਨੇ ਹੋਏ, ਆਦਾ ਬੋਰਾ ਹੀ ਬੰਨ ਦੂਗੀ ਥੱਲੇ,
ਬਹੁਤ ਤਕੜੀਆਂ ਗਾਵਾਂ ਚ ਆ ਬਾਈ, ਫਾਰਮ ਦੀ ਗਾਂ ਇਹ।
ਜਿਵੇਂ 80 ਕਿਲੋ ਵਾਲੀ ਬੋਰੀ ਨਹੀਂ ਹੁੰਦੀ ਜੀਰੀ ਵਾਲੀ, ਉਹ ਜਗਾੜਮੈਂਟ ਬਣਾ ਦੂਗੀ ਥੱਲੇ। ਇਹਦੀ ਢਿੱਲ ਦੱਸਦੀ ਆਰਡਰ ਦੀ।
ਇਹਦੇ 15 ਦਿਨ ਪਿਆ ਬਾਈ ਹਲੇ।
ਸੂਆ ਕਿਹੜਾ ਬਾਈ ਇਹਦਾ?
ਇਹਦਾ ਸੂਆ ਦੂਸਰਾ ਬਾਈ, 15 ਦਿਨ ਰਹਿੰਦੇ ਨੇ ਕਰਮ ਵਾਲੀ ਦੇ, ਤੇ ਦੁੱਧ ਇਹਨੇ ਵਧੀਆ ਦਿੱਤਾ ਹੋਇਆ ਫੁੱਲ ਬਾਈ।
ਤੇ ਜਾਨ ਆ ਗਈ ਫੁੱਲ।
ਸਾਰੇ ਬੋਡੀ ਸਟਰਕਚਰ ਵਾਲੇ ਜਾਨਵਰ ਨੇ ਆਪਣੇ ਕੋਲੇ,
ਤੇ ਇੱਕ ਗੱਲ ਹੋਰ ਦੱਸਦਾ ਨਾ, ਇਹਦਾ ਕਲਰ ਦਿਖਾਈ ਗੈਰੀ, ਚਮਕ ਕਿੰਨੀ ਆ ਇਹਦੇ ਕਲਰ 'ਚ।
ਐਂ ਜਿਵੇਂ ਬਾਈ ਪਾਲਸ ਮਾਰੀ ਹੁੰਦੀ ਆ।
ਜਿਵੇਂ ਆਪਾਂ ਕਹਿ ਨਹੀਂ ਦਿੰਦੇ ਫਸਲ ਪੀਲੀ ਹੋ ਜਾਂਦੀ, ਉਹਨੂੰ ਕੋਈ ਘਾਟ ਪੈ ਜਾਂਦੀ ਆ, ਵੀ ਇਹਦੇ 'ਚ ਸਾਰੇ ਤੱਤ ਆਪਾਂ ਕਹਿ ਸਕਦੇ ਆ ਵੀ ਪੂਰੇ ਨੇ ਇਹਦੇ 'ਚ। ਇਹ ਵੀ ਭਾਲਦੀਆਂ ਹੁੰਦੀਆਂ ਨੇ ਲੋਹਾ ਜਿੰਕ, ਇਹਦੇ 'ਚ ਪੂਰਾ, ਇਹਨੂੰ ਪਾਉਣ ਦੀ ਲੋੜ ਨਹੀਂ ਪੈਣੀ ਤੁਹਾਨੂੰ।
ਬਿਲਕੁਲ ਬਾਈ ਬਿਲਕੁਲ।
ਇਹ ਕਿੰਨਾ ਕੁ ਦੁੱਧ ਪਾ ਦੂ ਪ੍ਰਦੀਪ?
ਦੁੱਧ ਬਾਈ 30 ਕਿਲੋ ਮੰਨ ਕੇ ਜਿਹੜਾ ਮਰਜ਼ੀ ਲੈ ਜੇ, ਸੌਖਾ ਜਿਹਾ।
30 ਕਿਲੋ ਪਾ ਸਕਦੀ ਆਰਡਰ ਦੇ ਹਿਸਾਬ ਨਾਲ ਹਨਾ।
ਹਾਂ ਨਹੀਂ ਦੇਊਗੀ ਬਾਈ, ਆਪਾਂ ਐਵੇਂ ਕਹਦੇ ਹੁਣ ਵੀ ਇਹ ਦੇਊਗੀ 40 ਦੇਊ 45, ਉਹ ਨਹੀਂ ਗੱਲ।
ਜਿਹੜੇ ਸੱਜਣ ਨੇ ਤਿਆਰ ਕਰੀ ਆ, ਸੰਭਾਲ ਉਹਨੇ ਬਹੁਤ ਕਰੀ ਆ ਇਹਦੀ ਹਨਾ।
ਵੀ ਇਧਰੋਂ ਪਿੱਛੋਂ ਵੀ ਦੇਖ, ਅੱਗੋਂ ਪਿੱਛੋਂ ਦੇਖ ਬਾਈ, ਹਵਾਨੇ ਦਾ ਡਿਜ਼ਾਈਨ ਵੀ ਬੜਾ ਪਿਆਰਾ ਗਾ।
ਤੇ ਨਾਲ ਇਹਦੀ ਆ ਚੜਾਈ ਦਿਖਾ ਦੀ ਉੱਤੋਂ,
ਬਾਕੀ ਰੇਟ ਵੀ ਬਾਈ ਆਪਣਾ ਜਮਾ ਵਾਜਬ ਹੀ ਮੰਗਣੇ ਨੇ ਵੀ ਆਪਾਂ ਰੋਜ਼ ਤੈਨੂੰ ਪਤਾ।
ਕਿੰਨੇ ਲੈ ਲਾਂਗੇ ਜੀ?
ਇਹਦੇ ਬੱਚੇ ਇਹ ਦੇ ਦਾਂਗੇ ਬਾਈ 1,10,000 ਦੀ ਦੇਣੀ ਆ।
ਇਹ ਦੇਣੀ ਆ 1.10 ਦੀ, ਬੱਚੀਆਂ ਵਾਲੇ ਪਾਸਿਓਂ ਆ ਗਈ 4 ਨੰਬਰ ਤੇ।
ਹਾਂ ਮੁੱਲ ਬਾਈ ਆਪਣੇ ਪੂਰੇ ਪੂਰੇ ਨੇ। ਕਈ ਵਾਰ ਵੀਰ ਕਹਿੰਦਾ ਵੀ ਗਾਵਾਂ ਦੇ ਵਿੱਚੋਂ ਕੋਈ 5000 ਦੀ ਹੇਰ ਫੇਰ ਕਿਸੇ ਗਾਂ ਦੇ ਵਿੱਚ ਵੀ ਨਹੀਂ, ਕਿਉਂਕਿ ਹੁਣ ਇਦਾਂ ਦੀ ਬੱਚੇ ਇਹਦਾ 1.40 ਮੰਗ ਲਓ, 1.5 ਮੰਗ ਲਓ, ਕੋਈ ਫਾਇਦਾ ਨਹੀਂ।
ਠੀਕ ਆ ਗੱਲ ਇਹ, ਠੀਕ ਆ ਜੀ,
ਮੇਨ ਗੱਲ ਕਈ ਵਾਰ ਵਿੱਚ ਕਹਿੰਦੇ ਨੇ ਰੇਟ ਜ਼ਿਆਦਾ ਨੇ ਬਾਈ, ਜਿਹਨੇ ਪੈਸੇ ਲਾਉਣੇ ਨੇ ਉਹਨੇ ਜਾਨਵਰ ਦੇ ਹਿਸਾਬ ਨਾਲ ਹੀ ਲਾਉਣੇ ਨੇ। ਇੱਥੇ 2-2 ਲੱਖ ਵਾਲਾ ਵੀ ਆਉਂਦਾ ਸਾਡੇ ਕੋਲੇ, 50,000 ਵਾਲਾ ਵੀ ਆਉਂਦਾ।
ਠੀਕ ਆ ਗੱਲ। ਨਹੀਂ ਉਹ ਤਾਂ ਮਾਰਕੀਟ ਰੇਟ ਆ, ਐ ਤਾਂ ਮੱਝਾਂ ਹੁਣ 50-50 ਲੱਖ ਦੀਆਂ ਵੇਗੀਆਂ, 25-25 ਲੱਖ ਦੀਆਂ, ਤੇ ਮੱਝ ਸੱਜਣੋਂ 50,000 ਦੀ ਵੀ ਹੁੰਦੀ ਆ।
ਹਾਂ ਹਾਂ, ਕਾਰਨ ਕੀ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਬੰਦੇ ਨੇ। ਹਾਂ ਹੁਣ ਐ ਤਾਂ ਹੁਣ ਅਸੀਂ ਹਫ਼ਤੇ ਦੇ 30 40 ਗਾਵਾਂ ਵੇਚਦੇ ਹਾਂ, ਫਿਰ ਜੇ ਸਾਡਾ ਮਾਲ ਉਦਾਂ ਦਾ ਹੋਵੇ ਸਾਡਾ ਮਾਲ ਹੀ ਨਾ ਵਿਕੇ।
ਇਹ ਆ ਗਈ 4 ਨੰਬਰ ਤੇ। ਤੇ ਹੁਣ ਮਾਰਦੇ ਆ 5 ਨੰਬਰ ਵਾਲੀ ਤੇ ਨੰਬਰ ਵਾਈਜ਼ ਗੱਲ ਕਰ ਲਿਓ।
ਇਹ ਬਾਈ HF ਦੇ ਵਿੱਚੋਂ ਨਿਕਲੇ, ਫਾਰਮ ਚੋਂ ਲਈ ਆਪਾਂ ਨੇ ਵਹਿੜਾ।
ਹਾਂਜੀ,
HF ਦੇ ਬਾਈ ਦੱਸਦਾ ਸੀ, ਕਹਿੰਦਾ ਵੀ ਇਹਦੇ ਜਰਸੀ ਦਾ ਸੀਮਨ ਲਾਇਆ ਸੀ, ਉਹ ਚੋਂ ਕੱਢੀ ਹੋਈ ਆ। ਇਹਨੇ ਬਾਈ 26 ਤੋਂ 27 ਕਿਲੋ ਦੁੱਧ ਪਲੂਣ ਨੇ ਦਿੱਤਾ, ਤਾਂ ਇਹਦਾ ਬੋਡੀ ਸਟਰਕਚਰ ਬਹੁਤ ਆ।
ਠੀਕ ਆ ਗੱਲ।
ਜਿਵੇਂ ਕਈ ਵਾਰ ਕੋਈ ਵੀਰ ਟੌਪ ਦੇ ਬੋਡੀ ਵਾਲੀਆਂ ਗਾਵਾਂ ਲੈਣ ਨੂੰ ਫਿਰਦਾ ਹੁੰਦਾ, ਤਾਂ ਜਿਵੇਂ ਪਹਿਲਾਂ ਜਰਸੀ ਦਿਖਾਈ ਆਪਾਂ, ਉਹਦੇ ਨਾਲ ਟੌਪ ਦਾ ਜੋੜਾ ਬਣਦਾ ਇਹਦਾ ਜੇ ਆਪਾਂ ਬਣਾਉਣਾ ਹੋਵੇ।
ਹਾਂਜੀ ਹਾਂਜੀ, ਠੀਕ ਆ ਗੱਲ।
ਦੇਖ
ਆ ਬਾਡੀ weight ਬਹੁਤ ਆ ਗਿਆ ਨਾ, ਗੋਲ ਆ ਗਈ ਜਮਾ ਨਾ।
ਬਹੁਤ ਤਕੜਾ ਬਾਈ, ਬਰੀਡ ਪੱਖ ਵੀ ਫੁੱਲ ਆ ਬਾਈ, ਐ ਨਹੀਂ ਆਪਾਂ ਕਹਿੰਦੇ ਵੀ ਇਹ ਕ੍ਰਾਸ ਦੇ ਵਿੱਚ ਆ ਕਿਸੇ ਵੀ ਤਰ੍ਹਾਂ ਦੇ, ਨਸਲ ਨੁਸਲ ਫੁੱਲ ਆ।
ਹਾਂਜੀ ਹਾਂਜੀ, ਗੋਲ ਆ ਗਈ ਗੈਰੀ, ਬਾਡੀ ਬੂਡੀ ਵਾ ਜਿਵੇਂ ਸੇਠਾਂ ਦਾ ਸਰਾਣਾ ਹੁੰਦਾ ਚੰਗਾ ਭਰਿਆ ਹੋਇਆ, ਰੂ ਅੰਗਰੇਜ਼ੀ ਰੂ ਪਾ ਕੇ, ਬਾਡੀ ਵੀ ਫੁੱਲ ਆ ਗਈ, ਜਾਨ ਵੀ ਫੁੱਲ ਆ।
ਹਾਂ ਹਾਂ, ਬਾਕੀ ਅੱਡਰ ਵੀ ਜਿੰਨਾ ਲਾਊਗੀ ਗੁਰੀ ਐ ਲਾਊ ਚੌੜਾ, ਸਵੈਲਿੰਗ ਪਾਉਣੀ ਸਟਾਰਟ ਕਰ ਗਈ ਇਹ।
ਇਹ ਦੁੱਧ ਕਿੰਨਾ ਕੁ ਪਾ ਦੂ ਪ੍ਰਧਾਨ?
ਦੁੱਧ ਬਾਈ ਮੰਨ ਕੇ ਆਪਾਂ ਨੂੰ 26 ਕਿਲੋ ਦੀ ਰਿਪੋਰਟ ਦਿੱਤੀ ਆ ਬਾਈ ਨੇ, ਫਾਰਮ ਵਾਲੇ ਨੇ।
26 ਕਿਲੋ ਦੀ।
ਹਾਂ,
ਠੰਡ ਜੀ ਦੇ ਹਿਸਾਬ ਨਾਲ 30 32 ਪਾ ਦੂ।
ਵੱਧ ਵੀ ਦੇ ਸਕਦੇ ਬਾਈ, 25 26 ਮੰਨ ਲੈ, 25 26 ਕਿਹੜਾ ਥੋੜਾ ਹੁੰਦਾ ਯਾਰ।
ਪੈਸੇ ਕਿੰਨੇ ਲੈ ਲਾਂਗੇ ਇਹਦੇ?
ਰੇਟ ਬਾਈ ਇਹ ਪੂਰੇ ਲੱਖ ਦੀ ਦੇ ਦਾਂਗੇ, ਮੁੱਲ ਤਾਂ 1.25 ਲੱਖ ਰੁਪਇਆ ਕਰਦੇ ਇਹਦਾ ਵੀ ਜੇ ਮੁੱਲ ਕਰਾਉਣਾ, ਪਰ ਇਹਦੀ ਹੁਣ ਅੱਡਰ ਕੁਆਲਿਟੀ ਦੇਖ ਇੱਥੋਂ ਬਾਈ, ਦੇਖੀ ਇੱਥੋਂ ਨਾੜਾਂ ਨੂੜਾਂ ਦੇਖੀ ਕੱਢਦੀ, ਪਲੀ ਹੋਈ ਆ ਵਧੀਆ ਵਧੀਆ ਫਾਰਮ ਚ ਹਨਾ,
ਠੀਕ ਆ ਜੀ। ਹਾਂਜੀ, ਆ ਗਾਂ ਵਾਲੇ ਬੰਨਿਓ ਦਿਖਾਈ ਕਰੀ। ਤਕਰੀਬਨ ਫੁੱਟ ਪੌਣੇ ਫੁੱਟ ਦੇ ਏੜ ਗੇੜੀ ਆਰਡਰ ਅਗਲੇ ਥਣ ਤੋਂ ਅਗਲੇ ਪਾਸੇ ਨੂੰ ਲੈ ਜੂਗੀ ਜਦੋਂ ਤਿਆਰ ਕਰੂਗੀ ਜਾ ਕੇ ਆਰਡਰ ਇਹ।
ਬਹੁਤ ਚੌੜੇ ਹਵਾਨੇ ਦੇ ਬਾਈ। ਇੱਧਰ ਦੇਖ ਪਿੱਛੋਂ ਆ ਕੇ ਦੇਖੀ।
ਤੇ ਇਹਦਾ ਰੰਗ ਵੀ ਯੂਨੀਕ ਜਿਹਾ ਆ ਗਿਆ ਹੋਰ ਗਾਵਾਂ ਨਾਲੋਂ, ਰੰਗ ਵੀ ਇਹਦਾ ਯੂਨੀਕ ਆ ਗਿਆ।
ਹਾਂ,
ਤੇ ਹੁਣ ਲੈ ਆ ਇੱਧਰ HF company ਤੇ, ਇਹਦੇ ਤੇ ਮਾਰ ਦੇ ਕੈਮਰਾ, ਇਹਦਾ ਜਗਾੜ ਵੀ ਮਾਰੋ।
ਇਹਦੀ ਬਾਈ 32 ਤੋਂ 33 ਕਿਲੋ ਦੁੱਧ ਦੀ ਰਿਪੋਰਟ ਆ।
ਠੀਕ ਹੈ ਗੱਲ,
ਹਾਂ, ਇਹਦੇ ਅੱਜ ਵੱਛੀ ਦੇ 12 13 ਦਿਨ ਰਹਿ ਗਏ ਤੇ
ਠੀਕ ਹੈ ਜੀ। ਸੂਆ
ਸੂਆ ਬਾਈ ਦੂਸਰਾ ਇਹਦਾ, ਤੇ ਅੱਡਰ ਦੀ ਕੁਆਲਿਟੀ ਬਹੁਤ ਜ਼ਿਆਦਾ, ਜਿੰਨੀ ਕਹਦੇ ਉਨੀ।
ਦੂਜਾ ਫੁੱਲ ਵੱਡਾ ਹੀ ਬਣਾਊਗੀ
ਜਿੱਦਣ ਤਿਆਰ ਹੋਈ ਬਾਈ, ਕਹਿੰਦੇ ਨੇ ਵੀ ਬੰਬ ਬੁਲਾ ਦੇਂਗੇ, ਉਹ ਕੰਮ ਬਣ ਜਾਣਾ ਇਹਦਾ,
ਇਹ। ਉਹ ਕੰਮ ਕਰ ਦੂਗੀ ਜਿਵੇਂ ਤੁਹਾਨੂੰ ਮੈਂ ਕਹਿਣਾ ਹੋਣਾ ਵੀ ਜਿੱਡੀ ਆਪ ਆ ਉੱਡਾ ਹੀ ਆਰਡਰ ਆ।
ਓਡਾ ਹੀ ਹਵਾਨਾ। ਬਾਕੀ ਬਾਈ ਸਾਰੀਆਂ ਗਾਵਾਂ ਆਪਣੀਆਂ ਸਾਈਜ਼ ਵਾਲੀਆਂ ਗਾਵਾਂ ਨੇ ਵੀ ਜਿੱਦਾਂ ਹਨਾ, ਥਣਾ ਥੋਣਾ ਦੀਆਂ ਬਿਲਕੁਲ ਸਾਰੀਆਂ ਮਜ਼ਬੂਤ ਨੇ।
ਹਾਂਜੀ, ਠੀਕ ਆ ਗੱਲ।
ਕੋਈ ਵੀ ਵੀਰ ਹਨਾ ਘਰੇਲੂ ਲੈ ਜਾਂਦਾ, ਕੋਈ ਵੀ ਲੈ ਜਾਂਦਾ,
ਤੇ ਆ ਗਈਆਂ ਸਾਰੀਆਂ, ਮੇਨ ਗੱਲ ਆ ਸੱਜਣੋ, ਬਾਡੀ ਵਾਲੀਆਂ ਫੁੱਲ ਜਾਨ ਵਾਲੀਆਂ ਆ ਗਈਆਂ ਸਾਰੀਆਂ।
ਬਾਡੀ ਵਾਲੀ। ਹਾਂ, ਰੇਟ ਬਾਈ ਦਾ ਜਮਾ ਬਾਜਵਾ ਵਾਲਾ ਰੇਟ ਆ, 1.5 ਦੀ ਵੱਛੀ ਦੇ ਦਿਆਂਗੇ, ਮਾਨਦਾਨ ਕਰਦੇ ਪੂਰੇ ਲੱਖ ਦੀ ਦੇ ਦਿਆਂਗੇ, ਕਹਿੰਦਾ ਮਤਲਬ ਆ ਮੁੱਲ ਕਿੰਨਾ ਮਰਜੀ।
ਇਹਦੇ ਰੇਟ ਕੀ ਰਹੂਗਾ ਜੀ? ਇਹ ਮਿਲੂਗੀ 1 ਲੱਖ ਦੀ ਪੂਰੇ ਦੀ।
ਬਾਕੀ ਜੇ ਬਾਈ ਜਿਹਨੇ ਦੁੱਧ ਖਾਤਰ ਲੈ ਕੇ ਨੇ ਟੌਪ ਦੀਆਂ ਚੀਜ਼ਾਂ ਨੇ
ਠੀਕ ਆ ਗੱਲ। ਤੇ ਹੁਣ ਗੈਰੀ ਮਾਰਦੇ ਆ ਇਹਦੇ ਤੇ ਓਏ, ਇਹ ਮੈਨੂੰ ਥੋੜਾ ਨੇੜ ਲੱਗਦੀ ਆ ਨਾ,
ਬਾਈ, ਤਿਆਰੀ ਚ ਹੀ ਨੇ ਬਾਈ ਤਕਰੀਬਨ ਸਾਰੇ ਜਾਨਵਰ, ਹਫਤਾ 10 ਦਿਨਾਂ ਦੇ ਕੱਚੇ ਨੇ।
ਇਹ ਨੇੜਾ ਤੋਰੀ ਖੋਲ ਕੇ ਇਹਨੂੰ। ਇਹਦਾ ਸੂਆ ਕਿਹੜਾ ਬਾਈ?
ਤੋੜ ਦੇ। ਦੂਸਰਾ ਸੂਆ ਬਾਈ,
ਸੂਆ ਦੂਜਾ। ਦਿਨ ਕਿੰਨੇ ਕੱਢੂ?
ਇੱਕ ਬੈਡ ਆਪਣੇ ਕੋਲੇ ਤੀਸਰੇ ਸੂਏ ਦੀ ਬਾਈ, ਬਾਕੀ ਸਾਰੇ ਦੂਸਰੇ ਤੇ ਫਸਟ ਟਾਈਮਰ ਉਧਰ ਇੱਕ ਅੰਦਰ ਹੀ ਤੋੜ ਦੇ ਪੁੱਤ, ਇੱਧਰ ਇੱਧਰ ਤੋੜ ਲੈ ਪੁੱਤ,
ਐ ਇਹਨੂੰ ਤੋਰ ਦੇ। ਹਾਂ, ਮੋੜ ਲਾ, ਮੋੜ ਲਾ, ਕੋਈ ਗੱਲ ਨਹੀਂ। ਇਹ ਦਿਨ ਕਿੰਨੇ ਕੁ ਕੱਢ ਦੂਗੀ?
ਤਿਆਰ ਰਹੋ ਤਿਆਰ। ਇਹਦਾ ਬਾਈ ਹਫਤਾ ਹਲੇ ਪੂਰਾ ਕਨਫਰਮ ਆ।
ਇੱਕ ਹਫਤਾ
ਜਿਵੇਂ ਬੱਚੇ ਬੁੱਚੇ ਜਿਹਨੇ ਲੈਣੇ ਨੇ ਅੱਗੇ, ਅੱਡਰ ਕੁਆਲਿਟੀ ਦੇਖ ਇਹਦੀ ਕਿੱਦਾਂ ਦੀ ਹੈ ਹਨਾ। ਬਾਕੀ ਇਹਦਾ ਜਿਹੜਾ ਰੇਟ ਆ ਬੜਾ ਵਧੀਆ ਰੇਟ ਆ ਬਾਈ, ਆਪਾਂ ਆਪਣੇ ਕੋਲੇ ਭਾਅ ਚਾਹੀਏ ਤੇ ਉਹੋ ਜਿਹੀ ਰੇਟ ਕਰਾਂਗੇ ਆਪਾਂ ਇਹਦਾ।
ਬਿਲਕੁਲ ਫਿਕਸ ਆ ਗਿਆ। ਠੀਕ ਹੈ ਗੱਲ।
1.15 ਦੀ ਵੱਛੀ ਦੇ ਦਾਂਗੇ ਬਾਈ ਆਪਾਂ ਇਹ।
1 ਲੱਖ ਤੇ 15 ਦੀ ਮਿਲ ਜੂ।
ਹਾਂ,
ਕੱਦ ਆ ਗਿਆ ਫੁੱਲ ਵੱਡਾ ਤੇ ਲੈਂਥ ਵੀ ਪੂਰੀ ਆ ਗਈ।
ਜਿਹਨੇ ਬੱਚੇ ਲੈਣੇ ਨੇ ਅੱਗੇ ਹਨਾ, ਬੱਚੇ ਬੁੱਚੇ ਲੈਣ ਖਾਤਰ ਹੋਰ।
ਅੱਜ ਜਿਵੇਂ ਕਿਸੇ ਸੱਜਣ ਨੇ ਨਵਾਂ ਫਾਰਮ ਤਿਆਰ ਕਰਨਾ, ਬੱਤ ਦੇ ਰੇਟ ਵਾਲੀਆਂ 10 ਪਾਉਣ ਨਾਲੋਂ ਚੰਗੇ ਰੇਟ ਵਾਲੀਆਂ 5 ਪਾ ਲਿਓ ਲਿਆ ਕੇ, ਉਹਦੇ ਬਰਾਬਰ ਹੀ ਜਾਣਗੀਆਂ।
ਬਾਕੀ ਦੁੱਧ ਵਾਲੇ ਜਾਨਵਰ ਨੇ ਬਾਈ ਸਾਰੇ, ਜਿੰਨੇ ਵੀ ਜਾਨਵਰ ਨੇ ਸਾਰੇ ਦੁੱਧ ਵਾਲੇ ਨੇ।
ਤਕਰੀਬਨ ਸੀਮਨ ਵੀ ਇਹਨਾਂ ਦੇ ਬਾਈ ਟੌਪ ਹੀ ਲੱਗੇ ਹੋਣਗੇ।
ਵਧੀਆ ਵਧੀਆ ਵੀਰੇ, ਵਧੀਆ ਸੀਮਨ ਲੱਗੇ ਹੋਏ ਨੇ।
ਆ ਸੀਮਨ ਵੀ ਇਹਨਾਂ ਦੇ ਤਕਰੀਬਨ ਟੌਪ ਤੋਂ ਟੌਪ ਹੀ ਲੱਗੇ ਹੋਏ ਨੇ।
ਥੋੜਾ ਰੋਕ ਲਈ ਫੋਨ।
ਕਿ ਦੰਦਾਂ 'ਚ ਆ ਜਾ, ਆ ਜਾ, ਲਿਆ ਗਰੀ ਲਵੇ ਜੀ ਓਏ, ਨੇੜੇ ਲਾ ਕੇ ਦਿਖਾ ਦੇ।
ਕਹਿਣ ਦੀ ਵੀ ਗੱਲ ਨਹੀਂ ਬਾਈ, ਦੇਖਿਆ ਤੇ ਓਰੀਜਨਲ ਛਿੱਗੀ ਹੈ ਯਾਰ, ਐ ਨਹੀਂ ਆਪਾਂ ਆਦੇ ਕੋਲੋਂ ਵੀ ਦਿਖਾ ਦੇ ਲੈ, ਆਹ ਛਿੱਗੀ ਆ, ਦੁੱਧਾਂ ਦਾ ਦੇਖ ਛੋਟਾ।
ਉਹ ਪਿਆ ਇੱਕ ਨਾਲ ਬਾਕੀ ਨੇੜੇ ਆ ਕੇ ਤਸੱਲੀ ਕਰਕੇ ਲੈ ਜਾਓ ਯਾਰ ਜਿਹਨੇ ਲੈ ਜਾਣੀ ਹੋਈ।
ਓਰੀਜਨਲ ਛੱਗੀ, ਕੋਈ ਦਿੱਕਤ ਨਹੀਂ ਵੀਰੇ, ਪੈਸੇ ਲਾਉਣੇ ਆ ਅਗਲੇ।
ਰੇਟ ਇਹਦਾ ਜੀ
ਰੇਟ ਬਾਈ ਦਾ 1.15, ਮਾਨ ਸਨਮਾਨ ਕਰ ਦਿਆਂਗੇ ਇਹਦੇ ਵਿੱਚ ਕੁਝ।
1,15,000। ਮਾਨ ਸਨਮਾਨ ਬਾਈ ਕਹਿੰਦਾ ਫੁੱਲ ਕਰ ਦਾਂਗੇ ਤੇ ਐ ਤੇ ਮਾਰਦੇ। ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ।
ਇਹ ਬਾਈ ਡੈਨਮਾਰਕ ਦੇ ਸੀਮਨ ਦੀ ਆ, 40 120 ਦੀ ਖੁਦਾ।
ਕਿਹੜੇ ਦੀ ਆ?
ਇਹ ਦੋ ਵੈੜਾਂ ਇਕੱਠੀਆਂ ਫਾਰਮ ਚੋਂ ਆਪਾਂ ਪਰਚੇਜ ਕੀਤੀਆਂ।
ਠੀਕ ਆ ਜੀ, ਠੀਕ ਆ ਜੀ।
ਇਹਦਾ 26 ਤੋਂ 27 ਕਿਲੋ milkimg ਦੱਸਿਆ ਬਾਈ ਨੇ, ਤੇ ਦੂਜੀ ਬੱਚੀ ਦੀ 25 ਕਿਲੋ ਦੀ ਆ।
ਸੂਆ ਦੂਜਾ ਇਹਦਾ, ਕਿੰਨੇ ਦਿਨ ਕੱਢੂਗੀ?
ਦੂਸਰਾ ਸੂਆ ਬਾਈ। ਇਹ ਬਾਈ ਹਲੇ ਕੱਢਣਗੀਆਂ, ਮੰਨ ਕੇ ਵੀ 10 12 12 ਦਿਨ ਕੱਢ ਜਾਣਗੀਆਂ ਬੱਚੀਆਂ।
ਠੀਕ ਆ ਗੱਲ।
ਹਾਂ, ਇਹ ਆਪਾਂ ਜੋੜਾ ਹੀ ਲੈਤਾ, ਜਿੱਦਾਂ ਕੋਈ ਜੋੜੇ ਦਾ ਸੌਦਾ ਕਰਦਾ ਵੀਰ ਜੋੜੇ ਦਾ ਕਰ ਲਾਂਗੇ, ਜੇ ਕੱਲੀ ਆ, ਕੱਲੀ ਦਾ ਇਹਦਾ ਰੇਟ ਬਾਈ 95,000 ਰੁਪਏ ਬੱਚੀ ਦਾ।
ਕੱਲੀ ਦਾ ਹੈਗਾ 95,000 ਤੇ ਇਹਦੇ ਨਾਲ ਵਾਲੀ ਵੀ ਅੱਗੇ ਦਿਖਾ ਦਾਂਗੇ।
ਹਾਂ, ਨਾਲ ਵਾਲੀ ਬੱਚੀ ਹੈ ਜਿਹੜੀ ਇੱਕ ਇਹਦੇ ਆਤੀ, ਇਹਦੇ ਵੀ ਦੇਖ ਮਿਲਕ ਵੇਨਾਂ ਬਹੁਤ ਵਧੀਆ ਨੇ, ਜਿਵੇਂ ਕਈ ਵਾਰ ਬਾਈ ਕੋਈ ਜੋੜਾ ਲੈਂਦਾ ਹਨਾ।
ਹਾਂਜੀ ਹਾਂਜੀ,
ਤੇ ਇਹ ਬੱਚੀ ਆਪਾਂ ਦੇ ਦਾਂਗੇ ਵੀਰੇ 85,000 ਦੀ, 200 ਕਿਲੋਮੀਟਰ ਤੱਕ ਦੋਨੇ ਗਾਵਾਂ ਦੀ ਜਦੋਂ ਮਰਜ਼ੀ ਪਹੁੰਚ ਕਰਵਾ ਸਕਦਾ, ਕਿਉਂਕਿ 200 ਕਿਲੋਮੀਟਰ ਬਾਈ ਘੱਟੋ ਘੱਟ 6200-6300 ਰੁਪਇਆ ਕਿਰਾਇਆ ਬਣ ਜਾਂਦਾ ਅੰਮ੍ਰਿਤਸਰ ਤੱਕ ਦਾ, ਕਿਉਂਕਿ ਉਧਰ ਦੇ ਆਪਣੇ ਕੋਲੇ ਗਾਹਕ ਤਰਨਤਾਰਨ ਏਰੀਆ ਵਾਧੂ ਆਉਂਦੇ ਨੇ ਜ਼ਿਮੀਂਦਾਰ ਬੰਦੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਗੱਲ। ਆ 200 ਕਿਲੋਮੀਟਰ ਤੱਕ ਇਹਨਾਂ ਦੀ ਪਹੁੰਚ ਹੋ ਜੂ।
ਨਾੜਾਂ ਨੂੜਾਂ ਦੇਖ ਬਾਈ, ਦੋਨੇ ਬੱਚੀਆਂ ਨਾਰਮਲ 50 ਕਿਲੋ ਦੁੱਧ ਤੋਂ ਡਿੱਗਦੀਆਂ ਨਹੀਂ, ਜਿਵੇਂ ਆਪਾਂ ਹਾਂ ਪਿੱਛੋਂ ਅੱਡਰ ਦੀਆਂ ਵੀ ਕੁਆਲਿਟੀ ਵਾਲੀਆਂ ਨੇ, ਮੰਨ ਕੇ ਵੀ 12 ਤੋਂ 15 15 ਦਿਨਾਂ ਦੀਆਂ ਕੱਚੀਆਂ ਨੇ, ਕੱਦ ਫੁੱਲ ਦੀਆਂ ਨੇ ਬਾਈ, ਇੱਕੇ ਫਾਰਮ ਚੋਂ ਲਈਆਂ ਆਪਾਂ ਇਹ।
ਠੀਕ ਹੈ, ਡਰਮ ਨੇੜ ਲਾ ਦੇਣਗੀਆਂ ਦੋਨੇ, ਕਹਿਣ ਦਾ ਭਾਵ। ਤੇ ਕੱਦ ਇਹਦਾ ਵੀ ਫੁੱਲ ਵੱਡਾ ਆ ਗਿਆ ਨਾ, ਕੱਦ ਕਾਠ ਇਹਦਾ ਵੀ ਚੰਗਾ ਆ ਗਿਆ, ਬਾਡੀ 'ਚ ਚਮਕ ਇਹਦੇ ਵੀ ਚੰਗੀ ਆ। ਤੇ ਬਾਕੀ ਜਿਵੇਂ ਕਹਿੰਦੇ ਨੇ ਸੱਜਣ ਵੀ ਯਾਰ ਗਾਂ ਬਹੁਤ ਘੱਟ ਨਿਕਲਦੀ ਆ, ਮੇਰੇ ਹਿਸਾਬ ਨਾਲ ਤਾਂ ਇੱਥੇ ਖੰਨਾ ਮੰਡੀ ਵਾਲਾ ਸਿਸਟਮ ਹੀ ਆ, ਖੰਨਾ ਮੰਡੀ ਵਾਲਾ ਸਿਸਟਮ ਹੀ ਬਣਾ ਰੱਖਿਆ ਪ੍ਰਦੀਪ ਨੇ ਘਰੇ।
ਆ ਮੰਨ ਕੇ ਚੱਲ ਪਾ ਵੀ ਵੇਚਤੀਆਂ ਆਪਾਂ ਨੇ 20 22 ਗਾਵਾਂ ਐਤਕੀ ਹਫ਼ਤੇ ਪਹਿਲਾਂ।
ਇਹਦੀ ਕੀ ਗੱਲਬਾਤ ਆ? ਠੀਕ ਹੈ,
ਇਹ ਬਾਈ ਤੀਸਰਾ ਸੂਆ ਸੂਗੀ ਗਾਂ, ਮੰਨ ਕੇ ਵੀ ਦੇਖਣ ਨੂੰ ਬੋਡੀ weight ਦਾ ਦੂਸਰੇ ਸੂਏ ਵਾਲਾ ਗਾ, ਤੀਸਰਾ ਸੂਆ ਸੂ ਬਾਈ ਇਹ।
ਠੀਕ ਹੈ ਜੀ, ਠੀਕ ਹੈ। ਸੂਆ ਸੂੰਦੀ ਆ ਤੀਜਾ,
ਹਾਂ ਬਾਈ, 24 ਤੋਂ 25 ਕਿਲੋ ਦੁੱਧ ਦਿੱਤਾ ਹੈ ਬੱਚੀ ਦਾ।
ਆ ਗਈ ਫੁੱਲ ਵੱਡੀ ਹੈ ਨਾ।
ਹਾਂ, ਹੈਗੀ ਫੁੱਲ ਵੱਡੀ ਆ ਬਾਈ।
ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹਦਾ 85,000 ਰੁਪਿਆ। ਹੁਣ ਅੱਡਰ ਕੁਆਲਿਟੀ ਦੇਖ ਲੈ ਦੀ ਬਾਈ, ਜਾਂ ਉੱਪਰੋਂ ਵੇਖ ਲਾ ਸੂਆ ਦੂਸਰੇ, ਪਰ ਨਹੀਂ ਵੀਰੇ ਤੀਸਰਾ ਤਾਂ ਤੀਸਰਾ ਹੈਗਾ ਜੈਨੂਅਨ ਹਨਾ, ਅੱਡਰ ਵਾਲੇ ਪੱਖ ਤੋਂ ਕਿਸੇ ਪਾਸਿਓਂ ਨਹੀਂ, ਥਣ ਥੁਣ ਬਹੁਤ ਵਧੀਆ ਦੇਖ।
ਠੀਕ ਹੈ ਗੱਲ, ਫਿਕਸ ਰੱਖੂ ਤਕਰੀਬਨ।
ਹਾਂ ਪੂਰਾ ਬਾਈ।
ਤੇ ਹੁਣ ਗਹਿਰੀ ਲਿਆ ਆ ਬੱਚੀ ਤੇ ਕੈਮਰਾ
ਇਹ ਬੱਚੀ ਬਾਈ ਕੱਚੀ ਆ, ਹਲੇ 20 ਦਿਨਾਂ ਦੀ, ਦੁੱਧ ਨੇ ਮੰਨ ਕੇ ਵੀ 35 ਕਿਲੋ ਤੋਂ ਉੱਪਰ ਉੱਪਰ ਪਾਇਆ ਹੋਇਆਗਾ।
ਪਹਿਲਣ ਨੇ
ਪਹਿਲਣ ਨੇ, ਦੂਸਰਾ ਸੂਆ, ਜੇ ਕੱਚੀ ਵਾਲਾ ਪਫੋਨ ਇਹਦਾ ਰੇਟ ਤੀ ਕਰ ਮੰਨ ਕੇ ਉਹਤੇ ਕਰ ਲਾਂਗੇ, ਨਹੀਂ ਕਰਨਾ ਤਾਂ ਕਰ ਦਨੇ।
ਫੋਨ ਤੇ
1.35 ਦੀ ਬੱਚੀ ਅੱਜ ਦੇਵਾਂਗੇ ਵੀਰੇ।
ਇਹ ਮਿਲੂਗੀ 1 ਲੱਖ ਤੇ 35 ਦੀ, ਦੁੱਧ ਵੀ 35 ਕਿਲੋ ਹੀ ਦਿੱਤਾ ਹੈ।
ਹਾਂ, ਜਾਨਵਰ ਜਾਨਵਰ ਦੀ ਰੇਟ ਆ ਬਾਈ, ਜਿੱਦਾਂ ਦਾ ਜਾਨਵਰ ਬਾਈ 40 ਕਿਲੋ ਦੁੱਧ ਹੋ ਗਿਆ ਐਤਕੀ ਇਹ ਬੱਚੀ, ਦੇਖੀ ਭਾਲੀ ਆਪਣੀ।
ਠੀਕ ਆ ਜੀ। ਹੁਣ ਆ ਜਾ ਗਹਿਰੀ ਆ ਬੈਠ ਤੇ ਮਾਰਦੇ ਕੈਮਰਾ।
ਇਹ ਬੱਚੀ ਦਾ ਬਾਈ 20 ਦਿਨਾਂ ਦੀ ਕੱਚੀ ਆ,
ਇਹ ਮੈਂ ਕਹਿੰਦਾ ਸਾਰੀਆਂ ਤੋਂ ਲੰਬੀ ਜ਼ਿਆਦੇ ਹੋਊ।
ਬਾਹਲੀ ਲੰਬੀ ਲੰਜੇ ਬਾਈ, ਭਾਅ ਇਹਦਾ ਬਹੁਤ ਜੈਨੂਅਨ ਭਾਅ ਦੀ ਆਪਣੀ ਕੱਚੀ ਲਈ ਕਰਕੇ। ਇਹ ਬੱਚੇ ਆਪਾਂ 85,000 ਦੀ ਦੇ ਦਾਂਗੇ।
ਠੀਕ ਆ ਗੱਲ,
ਤੇ ਦੁੱਧ ਨੇ ਕਰਮ ਵਾਲੀ ਨੇ 32 33 ਕਿਲੋ ਵੀਰੇ ਫਾਰਮ ਚ ਚਵਾਇਆ ਹੋਇਆਗਾ, ਤੇ ਨਸਲ ਬਰੀਡ ਵਾਲੇ ਪੱਖ ਤੋਂ ਕੋਈ ਵੀ ਨਹੀਂ ਤੋੜ ਕੇ ਦਿਖਾਈ ਮਾੜੀ ਜੀ।
ਐ ਨਹੀਂ ਤੋੜਦੇ,
ਐਡੀ ਕੁ ਵੱਡੀ ਬੱਚੀ ਆ ਬਾਈ, ਬਰੀਡ ਪੱਖ ਤੋਂ ਦੇਖ ਕਿੰਨੀ ਸਟ੍ਰੇਟ ਆ ਉੱਪਰੋਂ, ਕਿਸੇ ਪੱਖ ਤੋਂ ਨਹੀਂ ਉਹ ਕਰਦੀ।
ਛੋਟੇ ਹਾਥੀ 'ਚ ਚੜਨ ਵਾਲੀ ਆਈਟਮ ਨਹੀਂ ਹੈਗੀ, ਇਹਨੇ 407 'ਚ ਹੀ ਚੜਨਾ ਪੂਰੀ ਪੂਰੀ।
ਹਾਂ ਵੀ ਜਿਵੇਂ ਆਪਾਂ ਛੋਟਾ ਹਾਥੀ ਆ ਲਿਆਉਣਾ ਕਈ ਵਾਰ, ਉਹ ਕੰਮ ਨਹੀਂਗਾ। ਤਿਆਰੀ ਤੇ ਬਾਈ ਇਦਾਂ ਦੀ ਮੰਨ ਲਾ ਸਵਾ ਦੀ ਵੀ ਨਹੀਂ ਦਿੰਦਾ ਆਪਾਂ ਨੂੰ ਕੋਈ ਹਨਾ,
ਠੀਕ ਆ, ਐਦਾਂ ਦੀ ਫਿਰ ਤਿਆਰੀ ਤੇ ਮੇਰਾ ਖਿਆਲ ਆ ਵੀ 1.75 2 ਤੇ ਸੂਈ ਵਗ ਜਾਂਦੀ ਆ।
ਵਗ ਜਾਂਦੀ ਆ ਬਾਈ, ਵਗ ਜਾਂਦਾ ਜਾਨਵਰ, ਤਿਆਰ ਤੇ ਕੱਚੀ ਦਾ ਫਰਕ ਹੁੰਦਾ।
ਠੀਕ ਆ ਗੱਲ।
ਇਹਦਾ ਰੇਟ?
ਰੇਟ 85,000 ਰੁਪਏ ਵੀਰੇ ਜੈਨੂਅਨ।
ਅੱਜ 85?
ਹਾਂ ਬਾਈ ਹਾਂ।
ਜਿਹੜੀ ਉਹ ਰਾਸ਼ਟ ਤੇ ਰਹਿ ਗਈ ਬੱਚੀ ਇੱਕ।
ਇਹ ਬੱਚੀ ਬਾਈ ਆਪਣੇ ਕੋਲੇ ਆਈ ਆ ਮੰਨ ਕੇ ਗਰੰਟੀ ਤੇ ਵੀ ਜੇ ਤਾਂ ਗੱਭਣ ਨਿਕਲੀ ਤਾਂ ਉਦਾਂ ਦਾ ਸੌਦਾ, ਖਾਲੀ ਨਿਕਲਦੀ ਤਾਂ ਉਦਾਂ ਦਾ ਸੌਦਾ ਗਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ,
ਆਪਾਂ ਕਰਕੇ ਲਈ ਆ। ਇਹ 35 ਦਿਨਾਂ ਦਾ ਇਹਦੇ ਟੀਕਾ ਲੱਗਾ ਫਾਰਮ 'ਚ, ਉਹ ਵੱਡੀ ਗਾਂ ਦੇ ਨਾਲ ਲੈਤੀ ਆਪਾਂ ਜਿਹੜੀ ਪਹਿਲਾਂ ਦਿਖਾਈ ਸੀ।
ਠੀਕ ਹੈ, ਹਾਂਜੀ,
ਤੇ ਖੀਰੀ ਵੱਛੀ ਆ, ਚਾਰੇ ਮਨ ਕੋਈ ਇਹਦੇ ਐਕਸਟਰਾ ਥਣ ਨਹੀਂ ਹੈਗਾ, ਤੁਹਾਨੂੰ ਝੋਲੀ ਬਹੁਤ ਵਧੀਆ।
ਠੀਕ ਹੈ ਜੀ,
ਜੇ ਬਾਈ ਉਦਾਂ ਦਾ ਸੌਦਾ ਕਰੂ, ਆਪਾਂ ਨੇ ਇਹ ਮੰਨ ਲਾ ਹੁਣ 25,000 ਦੀ ਕਰਕੇ ਲਈ ਆ ਬਾਈ ਨਾਲ, ਜਿਹੜਾ ਨਿਕਲਦੀ ਆ ਖਾਲੀ, ਕਿਉਂਕਿ 45 ਦਿਨਾਂ ਦੀ ਚੈੱਕ ਹੋ ਜੂਗੀ ਇਹ।
ਹਾਂਜੀ, ਠੀਕ ਹੈ ਜੀ,
ਤੇ ਜੇ ਨਿਕਲਦੇ ਆ ਗੱਭਣ ਫਿਰ ਆਪਾਂ ਨੂੰ 35 ਦਿਨ।
ਠੀਕ ਹੈ ਗੱਲ। ਇਧਰੋਂ ਫੇਸ ਤੇ ਮਾਰਦੀ ਗਰੀ ਕੈਮਰਾ, ਫੇਸ ਕੁਆਲਿਟੀ ਤੇ ਬਰੀਡ ਫੁੱਲ ਆ ਗਈ ਬੱਚੀ ਚ।
ਕਿਸੇ ਤਰ੍ਹਾਂ ਦੀ ਕਮੀ ਨਹੀਂ ਬਾਈ, ਬਹੁਤ ਜ਼ਿਆਦਾ ਨਸਲ ਵੀ, ਥੱਲੋਂ ਵੀ ਇੰਨੀ ਕੁ ਵਧੀਆ ਹਾਈਟ।
ਗੱਬਣ ਕਿੰਨੇ ਦਿਨ ਦੀ ਆ ਪ੍ਰਦੀਪ ਇਹ?
ਇਹ 35 ਦਿਨ ਹੋ ਗਏ ਬਾਈ ਇਹਨੂੰ ਟੀਕਾ ਭਰੇ ਨੂੰ। ਥੱਲੋਂ ਝੋਲੀ ਦੇਖ ਬਾਈ, ਝੋਲੀਆਂ ਲੈ ਜਿਵੇਂ 5 ਮਹੀਨੇ ਗੱਭਣ ਹੁੰਦੀ ਆ।
ਠੀਕ, ਕੱਦ ਕਰੂਗੀ ਫੁੱਲ ਵੱਡਾ।
ਫੁੱਲ ਬਾਈ ਫੁੱਲ, ਨਸਲ ਵੀ ਕੋਈ ਲੇਖਾ ਨਹੀਂ ਹੈਗਾ।
ਆਪਾਂ ਕਿੰਨੇ ਦੀ ਵੇਚ ਦਾਂਗੇ ਇਹ?
ਆਪਾਂ ਵੀ ਕਰ ਲਾਂਗੇ ਸੌਦਾ, ਜਿਹੜਾ ਵੀਰ ਲਊ ਫੋਨ ਤੇ ਆਪਾਂ ਕਰ ਲਾਂਗੇ ਉਸ ਹਿਸਾਬ ਨਾਲ।
ਠੀਕ ਆ ਗੱਲ। ਹੋਰ ਹੈਗੀ ਕੋਈ?
ਆਏ ਸੂਈ ਦਿਖਾਉਣੇ ਆ।
ਆ ਜਾ ਆ ਜਾ, ਇਧਰਲੇ ਬੰਨੇ ਲਿਆ ਗਰੀ, ਗਰਾਊਂਡ 'ਚ ਆ ਜਾ ਹੁਣ, ਗਰਾਊਂਡ ਵਾਲੇ ਪਾਸੇ ਆ ਜਾ। ਇਧਰੋਂ ਵੀ ਦਿਖਾ ਦੇਣਾ। ਇੱਕ ਬੱਚੀ ਆ ਦੀ, ਇਹ ਮੇਰਾ ਖਿਆਲ ਆ ਸੂਈ ਹੋਈ ਆ ਨਾ,
ਇਹ ਰਾਤ ਸੂਈ ਸੀ ਬਾਈ, ਸਟੈਚ ਅੱਡਰ ਦੀ ਆ ਬਿਲਕੁਲ, ਤੇ ਦੁੱਧ ਬੱਚੀ ਇਹ 24 ਤੋਂ 25 ਕਿਲੋ ਦੇ ਦੂਗੀ ਬਾਈ।
24 ਤੋਂ 25 ਕਿਲੋ।
ਹਾਂ ਬਾਈ, 23 ਕਿਲੋ ਦੁੱਧ ਇਹਨੇ ਪਹਿਲਾਂ ਦਾ ਦਿੱਤਾ ਹੋਇਆ, ਜੇਰ ਵਗੈਰਾ ਡਾਣਾ ਵੀਡੀਓ ਆਪਣੇ ਕੋਲੇ ਪਈ ਆ।
ਠੀਕ ਆ ਜੀ।
ਤੇ ਕੱਦ ਫੁੱਲ ਵੀਰੇ, ਨਸਲ ਬਰੀਡ ਵੀ ਫੁੱਲ ਆ, ਥਣ ਥਣ ਬੜਾ ਸੋਹਣਾ ਲੱਗਾ।
ਕੱਦ ਵਿੱਢੇ ਦਾ ਵੀ ਵੱਡਾ ਆ ਗਿਆ ਫੁੱਲ। ਬੱਚਾ ਕੀ ਆ ਗਿਆ ਨਾਲੇ?
ਮੇਲ ਆ ਬਾਈ।
ਆ ਨਾਲ ਇਹਦੇ ਹੈਗਾ ਮੇਲ ਕਾਫ, ਤੇ ਆਰਡਰ ਰੱਖਦੇ ਜਮਾ ਫਿਕਸ, ਜਿਵੇਂ ਤੁਹਾਨੂੰ ਮੈਂ ਉਹਦੇ 32 ਕਿਲੋ ਵਾਲੀ ਚਵਾ ਕੇ ਦਿਖਾਈ ਸੀ ਇੱਕ,
ਅੱਡਰ ਦੀ ਕੁਆਲਿਟੀ ਵਾਲਾ ਤਾਂ ਬਾਈ ਵੱਖਰੀ ਚੀਜ਼ ਆ ਇਹ। ਹਾਂ ਬਾਈ,
ਉਹਦਾ ਕੀ ਬਣਿਆ ਪ੍ਰਦੀਪ ਉਦਣ?
ਵਿਕੀ ਸੀ ਬਾਈ ਉਹ ਬੱਚੀ, ਉਦੋਂ ਹੀ ਵਿਕੀ ਸੀ।
ਠੀਕ ਹੈ ਗੱਲ,
ਕਿਉਂਕਿ ਬਾਈ ਆਪਣੀ ਕਾਰਨ ਕੀ ਆ, ਦੇਖਾ ਹੁਣ ਉਹ ਬੱਚੀ ਦਾ ਆਪਾਂ 2 ਲੱਖ ਦੀ ਵੇਚੀ ਆ, 2-5 ਰੇਟ।
ਠੀਕ ਹੈ। 2.5 ਮੰਗਿਆ ਸੀ ਉਹਦਾ।
ਕਾਰਨ ਕੀ ਆ ਬਾਈ, ਦੇਖ ਜਿੰਨੇ ਜਾਨਵਰ ਦੁੱਧ ਵਾਲਾ, ਆਪਣੀ ਆਦਤ ਇਹ ਆ ਵੀ ਆਪਾਂ ਅਗਲੇ ਨੂੰ ਮੂੰਹ ਤੇ ਕਹਿਣ ਵਾਲਾ ਕੰਮ ਆ, ਰੁੱਖੀ ਗੱਲ ਕਹਿ ਦੋ ਵੀ ਆਪਾਂ ਉਹ ਨਹੀਂ ਕੰਮ ਕਰਦੇ।
ਠੀਕ ਹੈ ਜੀ,
ਜਿਹੜੇ ਜਾਨਵਰ ਨੇ ਜਿੰਨਾ ਦੁੱਧ ਦੇਣਾ ਹੁਣ ਉਨਾ ਹੀ ਦੇਣਾਗਾ, ਹਨਾ।
ਹਾਂਜੀ, ਠੀਕ ਹੈ ਗੱਲ,
ਬਾਕੀ ਜਾਨਵਰ ਦੀ ਰੇਟ ਲੱਗਣ, ਹੁਣ ਆਪਾਂ ਵੀ ਲਾ ਕੇ ਲਿਆਉਣੇ, ਜਿਹੜੇ ਬਾਈਆਂ ਨੂੰ ਪਤਾ ਆਪਣੇ ਬਾਰੇ ਮੱਝ ਜਾਂ ਗਾਂ ਬਾਰੇ ਵੀ ਰੇਟ ਲਾਉਂਦੇ ਨੇ, ਤੇ ਜਾਨਵਰ ਦੀ ਰੇਟ ਲਾਵਾਂਗੇ
ਹਾਂਜੀ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ ਯਾਰ, ਬਾਈ ਦੇ ਫਾਰਮ ਚੋਂ ਜਿਵੇਂ ਦੱਸਿਆ ਹੈਗਾ ਵੀ ਡੇਲੀ ਡੇਲੀ ਦੀ ਡੇਲੀ ਅਪਡੇਟ ਜਾਨਵਰ ਹੁੰਦੇ ਰਹਿੰਦੇ ਨੇ ਨਵੇਂ, ਉਹ ਇੰਨੀ ਗਿਣਤੀ 'ਚ ਵਿਕਣਗੇ ਤਾਂ ਜੇ ਕੰਮ ਜੈਨੂਅਨ ਹੋਊਗਾ।
ਬਾਈ। ਆਪਾਂ ਅਗਲੇ ਨੂੰ ਕਹਿ ਦਿੰਨੇ ਆ ਵੀ ਬਾਈ ਫਲਾਨੀ ਜਗ੍ਹਾ ਤੋਂ ਆਈ ਆ, ਉੱਥੇ ਵਗ ਜਾ, ਆਪਾਂ ਜਾਇਜ਼ ਮਾਰਜਨ ਤੱਕ ਮਤਲਬ।
ਠੀਕ ਹੈ ਗੱਲ।
ਹਾਂ, 95308 ਬਾਈ 0956।
ਨੰਬਰ ਬੋਲ ਦਿਓ ਜੀ। ਹੋਰ ਕਿਹੜੀ ਬੈਲਟ ਰਹਿ ਗਈ ਹੁਣ?
ਹੋਰ ਬਾਈ ਆਹ ਖੜੀਆਂ ਥੋੜੀਆਂ ਕੱਚੀਆਂ ਨੇ ਬੱਚੀਆਂ, ਕੋਲੇ ਆ ਕੇ ਲੈ ਲਊ ਵੀਰ ਜਿਹੜੇ ਨੂੰ ਕੋਈ ਪਸੰਦ ਹੋਈਆਂ।
ਠੀਕ ਹੈ ਜੀ। ਹਾਂ, ਆਹ ਵੈੜਾਂ ਕੱਚੀਆਂ ਨੇ ਤੇ ਇਹਨਾਂ 'ਚੋਂ ਵੀ ਸੰਪਰਕ ਬਾਈ ਨਾਲ ਕਰ ਲਿਓ ਜੇ ਕਿਸੇ ਵੇਚਣ ਵਾਲੇ ਸੱਜਣ ਦਾ ਮੂਡ ਬਣਦਾ ਹੋਇਆ ਲਿਜਾਣ ਦਾ। ਤੇ ਬਾਕੀ ਬਾਈ ਦੇ ਜਾਨਵਰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਦੱਸਿਓ। ਧੰਨਵਾਦ ਜੀ।